ਨਮਸਕਾਰ ਦੋਸਤੋ, ਮੈਂ PB91 news 24 ਤੋਂ ਸੋਨੂ ਭਾਟੀਆ ਅੱਜ ਤੁਹਾਡਾ ਸਵਾਗਤ ਕਰਦੇ ਹਾਂ ਸਾਰੇ ਚੈਨਲ ਨੂੰ ਦੇਖਣ ਵਾਲੇ ਸਰੋਤਿਆਂ ਦਾ। ਗੂਗਾ ਮਾੜੀ ਜੀ ਦਾ 22 ਵਾਂ ਭੰਡਾਰਾ ਤੇ ਵਿਸ਼ਾਲ ਸਤਸੰਗ ਭੋਲੇਨਾਥ ਜੀ ਦਾ ਮਹਾਂ ਸ਼ਿਵਰਾਤਰੀ ਅਤੇ ਡਾ: ਅੰਬੇਦਕਰ ਨਗਰ ਗੂਗਾ ਮਾੜੀ ਵਿੱਚ ਸਾਲਾਨਾ ਭੰਡਾਰਾ ਕਰਵਾਇਆ ਜਾਂਦਾ ਹੈ। ਇਹ ਸਾਲਾਨਾ ਭੰਡਾਰਾ ਸੁਰਿੰਦਰ ਕਲਿਆਣ ਅਤੇ ਵਿਨੋਦ ਵਿਡਲਾਨ ਤੇ ਸਮੀਰ ਕਲਿਆਣ ਦੇ ਸਾਰੀ ਉਹਨਾਂ ਦੀ ਟੀਮ ਵੱਲੋਂ ਕਰਵਾਇਆ ਜਾਂਦਾ ਹੈ। ਇਸ ਮੌਕੇ ਤੇ ਆਤਮ ਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਜੀ ਤੇ ਉਹਨਾਂ ਦੀ ਟੀਮ ਨਾਲ ਪਹੁੰਚ ਕੇ ਭੋਲੇਨਾਥ ਜੀ ਦੇ ਅੱਗੇ ਨਤਮਸਤਕ ਹੋਏ। ਆਓ ਦੇਖਦੇ ਹਾਂ ਇੱਕ ਰਿਪੋਰਟ।
ਅੱਜ ਗੂਗਾ ਮਾੜੀ ਜੀ ਦੇ ਗੱਦੀ ਨਸ਼ੀਨ ਭਗਤ ਸੁਰਿੰਦਰ ਕਲਿਆਣ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਗੂਗਾ ਮਾੜੀ ਵਿਖੇ ਨਤਮਸਤਕ ਹੋਣਾ ਹੈ। ਸ਼ਿਵਰਾਤਰੀ ਦਾ ਪਵਿੱਤਰ ਦਿਹਾੜਾ, ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਦੀ ਹਲਕਾ ਆਤਮਨਗਰ ਨਿਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਤੇ ਭਗਵਾਨ ਭੋਲੇ ਸ਼ੰਕਰ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਆਪਣਾ ਮਿਹਰ ਭਰੇ ਹੱਥ ਸਾਡੇ ਪੰਜਾਬ, ਸਾਡੇ ਭਾਰਤ 'ਤੇ ਰੱਖਣ, ਤਾਂ ਜੋ ਸਾਡੀ ਏਕਤਾ ਭਾਈਚਾਰਕ ਸਾਂਝ ਬਣੀ ਰਹੇ। ਸਾਰੇ ਧਰਮਾਂ ਦੇ ਲੋਕ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਵੱਖ-ਵੱਖ ਧਰਮਾਂ ਦੇ ਗੁਰੂਆਂ ਪੀਰਾਂ ਦੇ ਤਿਉਹਾਰ ਇਸੇ ਤਰ੍ਹਾਂ ਮਨਾਉਂਦੇ ਨੇ। ਦੇਖੋ, ਇਹ ਸਾਡੀ ਪਰੰਪਰਾ ਵੀ ਇਹ ਜਦੋਂ ਵੀ ਕੋਈ ਦਿਨ ਹੁੰਦਾ ਜਾਂ ਇਹਨਾਂ ਸ਼ਿਵ ਭੋਲੇਨਾਥ ਦੇ ਜਿਹੜੇ ਉਹਦੀ ਪੂਜਾ ਹੁੰਦੀ ਹੈ, ਉਹਦੀ ਪੂਜਾ ਕਰਕੇ ਜਿੱਥੇ ਮਨ ਨੂੰ ਤਸੱਲੀ ਵੀ ਸੰਤੁਸ਼ਟੀ ਵੀ ਹੋਈ ਹੈ, ਉੱਥੇ ਨਤਮਸਤਕ ਹੋਣ ਦੇ ਅਰਦਾਸ ਵੀ ਕਰੀਏ ਕਿ ਮੈਨੂੰ ਇਸ ਹਲਕੇ ਦਾ ਸੇਵਾਦਾਰ ਬਣਨ ਦਾ ਇਸ ਸੰਗਤ ਨੇ ਤੁਸੀਂ ਆਸ਼ੀਰਵਾਦ ਦਿੱਤਾ, ਮੈਨੂੰ ਤਾਕਤ ਤੇ ਸ਼ਕਤੀ ਦਿਓ ਕਿ ਮੈਂ ਆਪਣੀਆਂ ਜਿਹੜੀਆਂ ਡਿਊਟੀਆਂ ਬਾਖੂਬੀ ਸੱਚੇ ਢੰਗ ਨਾਲ ਨਿਭਾ ਸਕਾਂ। ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਹਲਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੈਂ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਵਿਰਸਾ ਬਹੁਤ ਅਮੀਰ ਹੈ। ਹਿੰਦੂ ਭਾਈਚਾਰਕ ਸਾਂਝ ਜਿਹੜੀ ਹੈ, ਹਿੰਦੂ ਸਿੱਖ ਏਕਤਾ ਭਾਈਚਾਰਕ ਸਾਂਝ ਬਣੀ ਰਹਿਣੀ ਚਾਹੀਦੀ ਹੈ। ਇੱਕ ਦੂਜੇ ਦੇ ਧਰਮਾਂ ਦਾ ਸਤਿਕਾਰ ਕਰਕੇ ਅਸੀਂ ਸਾਡੀ ਭਾਰਤ ਦੀ ਜਿਹੜੀ ਮਜ਼ਬੂਤ ਸਾਂਝੇਦਾਰੀ ਹੈ ਉਹਨੂੰ ਹੋਰ ਤਕੜਾ ਕਰੀਏ। ਮੈਂ ਫਿਰ ਤੋਂ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ, ਜਿੱਥੇ ਹਲਕਾ ਆਤਮਨਗਰ ਦਾ ਸੇਵਾਦਾਰ ਹੋਣਾ ਤੇ ਆਪਣੇ ਵੱਲੋਂ ਸਾਡੇ ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਜੀ ਮਾਨ ਵੱਲੋਂ ਵੀ ਬਹੁਤ ਬਹੁਤ ਮੁਬਾਰਕਬਾਦ।
ਹਾਂਜੀ ਪ੍ਰਧਾਨ ਜੀ, ਇਹ ਸ਼ਿਵਰਾਤਰੀ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ, ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸ਼੍ਰੀ ਜ਼ਾਹਰ ਪੀਰ ਗੂਗਾ ਮਾੜੀ ਕਮੇਟੀ ਵੱਲੋਂ 22ਵਾਂ ਭੰਡਾਰਾ ਤੇ ਵਿਸ਼ਾਲ ਸਤਸੰਗ ਭੋਲੇਨਾਥ ਦੀ ਸ਼ਿਵਰਾਤਰੀ ਤੇ ਕਰਵਾਇਆ ਜਾ ਰਿਹਾ ਡਾ: ਅੰਬੇਡਕਰ ਨਗਰ ਗੂਗਾ ਮਾੜੀ ਮੰਦਿਰ ਵਿੱਚ। ਸਾਲਾਨਾ ਇਹ ਬੜੀ ਧੂਮਧਾਮ ਨਾਲ ਸ਼ਿਵਰਾਤਰੀ ਦਾ ਤਿਉਹਾਰ ਜਿੱਥੇ ਪੂਰੇ ਦੇਸ਼ ਵਿੱਚ ਮਨਾਇਆ ਜਾਂਦਾ, ਉੱਥੇ ਹੀ ਗੁੱਗਾ ਮਾੜੀ ਵਿੱਚ ਸਿੱਧ ਬਾਬਾ ਕਾਲੂ ਭਗਤ ਜੀ ਮਹਾਰਾਜ ਦੇ ਆਦੇਸ਼ ਅਨੁਸਾਰ, ਹੁਕਮਾਂ ਅਨੁਸਾਰ ਇਹ 22ਵਾਂ ਭੰਡਾਰਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਸ਼ਿਵਰਾਤਰੀ ਤੇ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦਵਾਂਗਾ, ਭੋਲੇਨਾਥ ਤਿੰਨੋਂ ਲੋਕ ਦੇ ਮਾਲਿਕ, ਜਿਨ੍ਹਾਂ ਨੇ ਸ੍ਰਿਸ਼ਟੀ ਵਿੱਚ ਅਲੱਗ-ਅਲੱਗ ਪ੍ਰਕਾਰ ਦੀ ਜੀਵ ਜੰਤੂਆਂ ਨੂੰ ਪ੍ਰਾਣ ਦਿੱਤੇ ਆ ਤੇ ਉਹਨਾਂ ਵਿੱਚ ਜੀਵ ਜੰਤੂਆਂ ਲਈ ਖਾਣ ਦਾ ਖਜ਼ਾਨਾ ਬਣਾਇਆ, ਪੀਣ ਦਾ ਪਾਣੀ ਬਣਾਇਆ। ਤੇ ਅੱਜ ਵਿਸ਼ੇਸ਼ ਤੌਰ ਤੇ ਇੱਕ ਮੈਸੇਜ ਆ ਵੀ ਜਿਹੜਾ ਸ਼ਿਵਰਾਤਰੀ ਦਾ ਦਿਨ ਆਉਂਦਾ ਭੋਲੇਨਾਥ ਦਾ, ਅੱਜ ਦੇ ਦਿਨ ਲੋਕੀ ਵਰਤ ਰੱਖਦੇ ਨੇ ਆਪਣੀ ਮਨੋਕਾਮਨਾ ਪੂਰਨ ਕਰਨ ਵਾਸਤੇ ਤੇ ਉਹਨਾਂ ਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ।
ਬੋਲੀਏ ਸ਼ੰਕਰ ਭਗਵਾਨ ਕੀ।
ਜੈਕਾਰਾ ਭੋਲੇ ਸ਼ੰਕਰ ਮਹਾਰਾਜ ਦਾ। ਵੀਰ ਬਜਰੰਗੀ। ਹਰ ਹਰ ਮਹਾਦੇਵ। ਆ ਜਾ, ਅੱਗੇ ਆ ਜਾ, ਰਤਾਸ਼ ਕਿਹੜੀ ਸਾਹਿਬ ਬਿਰਲਾ ਸਾਹਿਬ ਆ ਜਾਓ, ਰਾਜੀ ਆ ਜਾ, ਆ ਜਾ ਵੀ ਕਾਲੇ।